ਮੇਰਾ ਲਾਡਲਾ ਕੇਸ ਘਿਸੀ ਜਾ ਰਿਹਾ।
ਹਾਂ, ਸਾਰੇ ਠੀਕ ਠਾਕ ਆ, ਵਧੀਆ। ਹਾਂ, ਠੀਕ ਹੈ, ਮੈਂ ਤਾਂ ਗਈ ਨਹੀਂ ਗਰਮੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਇਹੀ ਬੇਨਤੀ ਕਰਦੀ ਹਾਂ ਵੀ ਦਰਖਤ ਵੱਧ ਤੋਂ ਵੱਧ ਲਾਓ, ਦਰਖਤ ਵੱਢੋ ਨਾ। ਤੇ ਵੀ ਇਹ ਜਿਹੜੀ ਆਕਸੀਜਨ ਵਗੈਰਾ ਦੀ ਆਉਂਦੀ ਹੈ ਕਿ ਸਾਹ ਦੀ ਤਕਲੀਫ ਆਉਂਦੀ ਹੈ, ਇਹ ਵੀ ਦਰਖਤਾਂ ਕਾਰਨ ਆਉਂਦੀ ਹੈਗੀ। ਤੇ ਪਹਿਲਾਂ ਦਰਖਤਾਂ ਦੀਆਂ ਛਾਂ ਥੱਲੇ ਬਹਿੰਦੇ ਸੀ, ਹੁਣ ਆਹ ਪੱਖੇ, ਕੂਲਰ, ਏਸੀ ਵਗੈਰਾ ਲਾਉਂਦੇ ਆ ਜਿਹੜੇ, ਵੀ ਇਹ ਚੰਗੇ ਨਹੀਂ ਹੈਗੇ। ਤੇ ਫਿਰ ਇਹ ਆਪਾਂ ਨੂੰ ਬਿਮਾਰੀਆਂ ਦਾ ਘਰ ਹੀ ਬਣਦਾ। ਪਹਿਲਾਂ ਹੁਣ ਦਰਖਤਾਂ ਦੀ ਛਾਂ 'ਚ ਬਹਿੰਦੇ ਸੀ ਲੋਕ, ਉਹ ਦਰਖਤਾਂ ਦੀ ਆਪਾਂ ਨੂੰ ਆਕਸੀਜਨ ਮਿਲਦੀ ਸੀ। ਵੱਧ ਤੋਂ ਵੱਧ ਨਿੰਮਾਂ ਥੱਲੇ ਬਹਿੰਦੇ ਸੀ, ਟਾਹਲੀਆਂ ਹੁੰਦੀਆਂ ਸੀ, ਪਿੱਪਲਾਂ ਬੋਹੜਾਂ ਦੀ ਛਾਂ ਵੀ ਜ਼ਰੂਰੀ ਚਾਹੀਦੀ ਆਪਾਂ ਨੂੰ, ਉਹਦੀ ਛਾਂ ਵੀ ਬਹੁਤ ਚੰਗੀ ਹੁੰਦੀ ਹੈ। ਤੇ ਦਰਖਤ ਵੱਧ ਤੋਂ ਵੱਧ ਲਾਓ, ਇਹੀ ਬੇਨਤੀ ਹੈ ਵੀ ਦਰਖਤ ਵੱਢੋ ਨਾ, ਸਭ ਨੂੰ ਕਹੋ ਵੀ ਦਰਖਤ ਲਾਓ।